ਉਹ ਵੀ ਬੰਦਾ ਨਹੀਂ ਘੱਟ ਰੱਖਣਾ। ਚਲਾਉਣਾ ਹੈ ਪਰ ਫਿਰ ਸਾਰੀ ਦਿਹਾੜੀ ਯਾਰ ਮੱਕੀ ਵਾਲਾ ਨਾ ਰਿਸ਼ਤੇਦਾਰ ਹੁੰਦੇ ਨੇ ਬੇਬਾ ਨਾ।
ਫਿਰ ਲੈ ਜੀ
ਛੱਡਣਾ ਵੀ ਹੈ ਵਿੱਚ।
ਆ ਗਲਾਸ ਪਏ ਨੇ।
ਛੱਡ ਕੇ ਵੀ ਆਉਣਾ ਅਗਲੇ ਦਾ ਪੰਜ ਉਂਗਲਾਂ ਤੇਜ਼ ਮਾਰ।
ਲਾਈਨਾਂ ਰੱਖ ਲਾਂਗੇ, ਫਿਰ ਪਾ ਦਾਂਗੇ ਬਾਅਦ ਚ ਜਾਂਦੇ ਹੋਏ ਪਾਉਣਾ ਦਾ।
ਚਲ ਚਲ ਆਪਦੇ ਲੋੜ ਦੀ ਜਿੰਨੇ ਇਹ ਫੇਰ ਪਾ ਦਾਂਗੇ।
ਇਹਦੇ ਵਿੱਚ ਆਪਾਂ ਦੁੱਧ ਪਾ ਲਾਂਗੇ। ਦੁੱਧ ਪਾਤਾ ਆਪਾਂ ਨੇ ਇਹਦੇ ਵਿੱਚ। ਆਪਾਂ ਇਹਦੇ ਵਿੱਚ ਬੂੰਦੀ ਪਾ ਦਾਂਗੇ, ਇੱਕ ਪੈਕਟ ਬੂੰਦੀ ਦਾ, ਦੋ ਚਮਚੇ ਨਮਕ ਦੇ, ਕਾਲੀ ਮਿਰਚ, ਗਰਮ ਮਸਾਲਾ, ਧਨੀਆ ਪਾਊਡਰ, ਥੋੜ੍ਹੀ ਜਿਹੀ ਆਪਾਂ ਮਿਰਚ ਪਾਵਾਂਗੇ ਇਹਦੇ ਵਿੱਚ। ਕਿੰਨੀ ਸੋਹਣੀ ਬੂੰਦੀ ਬਣ ਗਈ। ਇੱਕ ਆਪਾਂ ਬੂੰਦੀ।
ਕੌਲੀਆਂ ਪਾ ਦੋ, ਮੰਮਾ ਨੇ ਕਿਹਾ ਝੋਲੇ 'ਚ।
ਪੰਜ ਜਾਣੇ ਨੇ ਹਨਾ?
ਹਾਂਜੀ ਅੰਮਾ।
ਹਾਂ, ਪੰਜ ਨੇ, ਪੰਜ ਜਾਣੇ ਨੇ। ਲਿਆ ਆ ਫੜਾ ਦੇ। ਆ ਜਾਣਗੇ ਹਨਾ? ਇਹ ਚ ਛੋਟਾ ਨਹੀਂ ਰਹੂਗਾ ਇਹ ਝੋਲਾ।
ਆ ਜਾਣਗੇ, ਆ ਜਾਣਗੇ ਅੰਮਾ। ਇੱਕ ਮਿੰਟ, ਇੱਕ ਮਿੰਟ।
ਇਹ ਰੋਟੀ
ਬੜੇ ਚ ਠੀਕ ਆ।
ਇਹ ਠੀਕ ਹੈ।
ਹਾਂ, ਉਹ ਵਾਲਾ ਟਿਫਨ ਅੰਮਾ।
ਨਹੀਂ, ਇਹ ਚ ਕੌਲੀਆਂ ਤਾਂ ਦਿੱਤੀਆਂ ਹੈਗੀਆਂ, ਉਹ ਪਈਆਂ ਨੇ ਕੌਲੀਆਂ।
ਬੋਲਿਆ ਹੋਈ।
ਲਿਆ ਫੜ ਜਾ ਨਾ, ਚਮਚੇ ਤਾਂ ਨਹੀਂ ਲੈਣਾ।
ਪੰਜ ਛੇ ਪੰਜ।
ਪੰਜ ਪੰਜ ਹੋਰ ਪਾਉਣੀਆਂ ਨੇ। ਖੜ ਜਾ ਕਮਜੋ ਤਾਂ ਬੂੰਦੀ ਆ ਨਾਲ ਪੁੱਤ ਗਿਰੀ ਜਾਂਦੀ।
ਰੇੜੀ ਤੇ ਜਾ ਪੁੱਤ। ਆਪਣੇ ਨਾ ਖੇਤ ਦੇ ਵਿੱਚ ਨਾ ਅੱਜ ਨਾ ਟਰੈਕਟਰ ਇਹਦੇ ਪਰ ਅਚਾਰ ਪਰ ਨਾ ਚੱਲ ਰਿਹਾ। ਅੱਜ ਆਪਣਾ ਤੀਜਾ ਦਿਨ ਹੈ ਅਚਾਰ ਦਾ ਪਾਉਂਦਿਆਂ ਦਾ। ਇਹ ਨਾ ਹੁਣ ਸਾਰਾ ਅਚਾਰ ਪੈ ਗਿਆ ਇਹਦੇ ਪਰ ਨਾ, ਸਾਰੀ ਦਿਹਾੜੀ ਹੁਣ ਟਰੈਕਟਰ ਚੱਲੂਗਾ, ਇੱਕ ਦਿਹਾੜੀ ਇਹਦੇ ਪਰ ਟਰੈਕਟਰ ਚੱਲੂ। ਚੱਲਦਾ ਤਾਂ ਤਿੰਨ ਦਿਨ ਹੋ ਗਏ ਟਰੈਕਟਰ ਨੂੰ ਇਹਦੇ ਪਰ ਇੱਕ ਨਹੀਂ ਚੱਲਦੇ ਨੂੰ ਇਹਨੂੰ, ਮਤਲਬ ਅੱਜ ਜਮੀ ਵੀ ਨਹੀਂ ਖੜਨਾ ਹੈਗਾ। ਇਹ ਨਾ ਜਿੱਦਣ ਦਾ ਅਚਾਰ ਪਾਉਣ ਲੱਗਿਆ ਉਦਣ ਦਾ ਟਰੈਕਟਰ ਇਸ ਤਰ੍ਹਾਂ ਹੀ ਚੱਲ ਰਿਹਾ। ਇਹਨੂੰ ਐਨ ਪੱਧਰ ਕਰਤਾ ਅਚਾਰ, ਐਨ ਪੱਧਰ ਕਰਕੇ ਇਹਦੇ ਪਰ ਨਾ ਹੁਣ ਨਾ ਇਹਨੂੰ ਢੱਕ ਦੇਣਗੇ ਸਮਾਰ ਕੇ ਚੰਗੀ ਤਰ੍ਹਾਂ। ਢੱਕ ਕੇ ਇਹਨੂੰ ਆਪਾਂ ਫਿਰ ਉੱਪਰ ਮਿੱਟੀ ਪਾ ਦੇਣਗੇ ਵੀ ਮਤਲਬ ਮੀਂਹ ਦਾ ਪਾਣੀ ਇਹਨੂੰ ਜਮੀ ਨਾ ਲੱਗੇ। ਇਹਨਾਂ ਨਹੀਂ ਫਿਰ ਜੇ ਮਾੜਾ ਮੋਟਾ ਨੰਗਾ ਰਹਿ ਜਾਂਦਾ ਅਚਾਰ ਤਾਂ ਅਚਾਰ ਆਪਣਾ ਫਿਰ ਖਰਾਬ ਹੋ ਜਾਂਦਾ, ਨਹੀਂ ਤਾਂ ਕਰਕੇ ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦੇਣਾ। ਢੱਕ ਕੇ ਇਹਨੂੰ ਸਮਾਰ ਕੇ ਵੀ ਪਾਣੀ ਜਮੀ ਬਿਲਕੁਲ ਨਾ ਲੱਗੇ, ਇਸ ਕਰਕੇ ਆਪਾਂ ਨੇ ਮੂਹਰੇ ਮੂਹਰਲੇ ਪਾਸੇ ਇਹਦੇ ਅਚਾਰ ਜਿੱਥੇ ਪਾਇਆ ਮੂਹਰਲੇ ਪਾਸੇ ਉੱਥੇ ਟੋਆ ਪਟਾਇਆ ਹੋਇਆ, ਕਰੈਨ ਨਾਲ ਟੋਆ ਪਟਾਇਆ ਸੀ ਵੀ ਜੇ ਮੀਂਹ ਪਵੇ ਤਾਂ ਸਾਰਾ ਪਾਣੀ ਉਹਦੇ ਵਿੱਚ ਟੋਏ ਦੇ ਵਿੱਚ ਪਈ ਜਾਵੇ, ਵੀ ਇਹਦੇ ਵਿੱਚ ਜਮੀ ਪਾਣੀ ਨਾ ਰਚੇ। ਜੇ ਪਾਣੀ ਮਾੜਾ ਮੋਟਾ ਰਚ ਜਾਂਦਾ ਤਾਂ ਇਹਨੂੰ ਉੱਲੀ ਲੱਗ ਜਾਂਦੀ ਆ, ਉਹਦੇ ਕਰਕੇ ਇਹ ਫਿਰ ਅਚਾਰ ਖਰਾਬ ਹੋ ਜਾਂਦਾ। ਇਸ ਕਰਕੇ ਆਪਾਂ ਨੇ ਟੋਆ ਪਟਾਇਆ ਵਾ। ਆਪਾਂ ਨੇ ਹੁਣ ਜੀ ਇਹ ਬਸ ਹੁਣ ਤਿੰਨ ਮਤਲਬ ਅਚਾਰ ਆਪਣਾ ਅੱਜ ਤੀਆ ਦਿਨ ਹੈ, ਕੰਪਲੀਟ ਹੋ ਜਾਣਾ। ਜਾਣੀ ਕਿ ਕੰਮ ਬਹੁਤ ਜ਼ਿਆਦਾ ਹੁੰਦਾ ਹੈ ਅਚਾਰ ਦਾ ਪਾਉਣ ਦਾ, ਪਰ ਸਾਲ ਭਰ ਆਰਾਮਦਾਰੀ ਰਹਿੰਦੀ ਆ। ਪਰ ਬਹੁਤ ਵਧੀਆ ਵੈਸੇ ਗਾਇਆਂ ਵਾਸਤੇ ਇਹ ਅਚਾਰ। ਸਾਨੂੰ ਤਾਂ ਕਈ ਸਾਲ ਹੋ ਗਏ ਪਾਉਂਦਿਆਂ ਨੂੰ ਇਹ ਅਚਾਰ, ਵੀ ਸਾਨੂੰ ਬੈਸਟ ਲੱਗ ਰਿਹਾ ਅਚਾਰ ਇਹ। ਮਤਲਬ ਚਲੋ ਆਪਣਾ ਆਪਣਾ ਹੁੰਦਾ, ਕਿਸੇ ਨੂੰ ਕਿਸ ਤਰ੍ਹਾਂ ਲੱਗਦਾ ਲੋਟ, ਕਿਸੇ ਨੂੰ ਕਿਸ ਤਰ੍ਹਾਂ ਲੋਟ ਲੱਗਦਾ। ਸਾਨੂੰ ਆਏਂ ਆ ਵੀ ਚਲ ਸਾਡੇ ਫਿਰ ਇਹ ਸਰਦਾਰ ਜੀ ਡਿਊਟੀ 'ਤੇ ਜਾਂਦੇ ਨੇ, ਇਸ ਕਰਕੇ ਆਪਾਂ ਨੇ ਤਾਂ ਕਰਕੇ ਇਹ ਅਚਾਰ ਪਾਇਆ।
ਇੰਨਾ ਟਾਈਮ ਨਹੀਂ ਹੁੰਦਾ ਹੈਗਾ ਸਾਡੇ ਲਵੇ ਕੱਖ ਵੱਢਣ ਦਾ, ਤਾਂ ਕਰਕੇ ਆਪਾਂ ਨੇ ਇਹ ਅਚਾਰ ਪਾਇਆ। ਹਰ ਇੱਕ ਸਾਲ ਆਪਾਂ ਇਸ ਤਰ੍ਹਾਂ ਹੀ ਅਚਾਰ ਪਾਉਣੇ ਆ। ਐਤਕੀ ਥੋੜ੍ਹਾ ਜਿਹਾ ਜ਼ਿਆਦਾ ਵੱਧ ਪਾਇਆ ਅਚਾਰ, ਪਿਛਲੇ ਸਾਲ ਥੋੜ੍ਹਾ ਜਿਹਾ ਇਹਦੇ ਨਾਲੋਂ ਥੋੜ੍ਹਾ ਜਿਹਾ ਘੱਟ ਸੀ, ਐਤਕੀ ਜ਼ਿਆਦਾ ਆ ਅਚਾਰ ਪਾਇਆ ਵਾ ਆਪਣਾ। ਕਿਉਂ ਇਹ ਡੰਗਰ ਗਾਇਆਂ ਨਾ ਦੁੱਧ ਅਚਾਰ ਪਰੇ ਦਿੰਦੀਆਂ ਨੇ, ਜੇ ਆਪਾਂ ਕੱਖ ਪਾਉਣੇ ਆ ਤਾਂ ਕੱਖਾਂ ਪਰ ਇਹ ਦੁੱਧ ਨਹੀਂ ਦਿੰਦੀਆਂ ਹੈਗੀਆਂ, ਤਾਂ ਕਰਕੇ ਆਪਾਂ ਕੱਖ ਬੀਜਦੇ ਨਹੀਂ। ਬੀਜਦੇ ਵੀ ਹੈਗੇ ਆ, ਸਿਆਲ 'ਚ ਬਰਸੀਨ ਬੀਜ ਲੈਂਦੇ ਹਾਂ, ਪਰ ਪਰ ਫਿਰ ਵੀ ਅਚਾਰ ਵੱਧ ਤੋਂ ਵੱਧ ਚਾਰੇ ਪਾਉਣੇ ਆ ਅਸੀਂ। ਕੱਖਾਂ ਨਾਲ ਰੱਜਦੇ ਨਹੀਂ ਹੈਗੇ, ਬਰਸੀਨ ਨਾਲ ਰੱਜਦੇ ਨਹੀਂ ਹੈਗੇ ਡੰਗਰ, ਉਹਦੇ ਕਰਕੇ ਆਪਾਂ ਬਰਸੀਨ ਇਹ ਅਚਾਰ ਤਾਂ ਪਾਉਣੇ ਆ। ਇਹ ਨਾਲ ਹੀ ਮਤਲਬ ਇੱਕ ਪੰਡ, ਇੱਕ ਇੱਕ ਪੰਡ ਨਾਲ ਰੱਜ ਜਾਂਦੇ ਨੇ। ਇੱਕ ਪੰਡ ਦੂਈ ਖੁਰਲੀ 'ਚ ਪਾ ਦੇਣੀ, ਇੱਕ ਦੂਈ ਖੁਰਲੀ 'ਚ ਪਾ ਦੇਣੇ ਆ ਪੰਡ, ਉਹਦੇ ਕਰਕੇ ਇਹ ਡ ਗਾਇਆਂ ਰੱਜ ਜਾਂਦੀਆਂ ਨੇ। ਕਿਉਂ ਇਹ ਨਾ ਥੋੜ੍ਹਾ ਜਿਹਾ ਗਾਇਆਂ ਜ਼ਿਆਦਾ ਖਾਣੇ ਵਾਲੇ ਹੁੰਦੇ ਨੇ ਨਾ ਗਾਇਆਂ, ਇਸ ਕਰਕੇ ਆਪਾਂ ਤਾਂ ਕਰਕੇ ਅਚਾਰ ਪਾਉਣੇ ਆ ਵੀ ਇਹਨਾਂ ਨਾਲ ਢਿੱਡ ਭਰ ਜਾਂਦਾ ਇਹਨਾਂ ਦਾ। ਕਿਉਂ ਕੱਖਾਂ ਨਾਲ ਤਾਂ ਫਿਰ ਵੀ ਇਹ ਡੰਗਰ ਰੱਜਦੇ ਨਹੀਂ ਹੈਗੇ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। Waheguru ji ਕਾ ਖਾਲਸਾ, Waheguru ji ਕੀ ਫਤਿਹ।